ਰਾਸ਼ਟਰੀ ਭਗਵਾ ਸੈਨਾ ਸੰਗਠਨ ਵੱਲੋਂ ਹੜ੍ਹ ਪੀੜਤ ਪਰਿਵਾਰਾਂ ਦੀ ਸਹਾਇਤਾ ਲਈ ਮਹੱਤਵਪੂਰਨ ਕਦਮ ਚੁੱਕਿਆ ਗਿਆ। ਸੰਗਠਨ ਦੇ ਪ੍ਰਧਾਨ ਸ਼੍ਰੀ ਪੰਕਜ ਦਵੇਸਰ ਦੀ ਅਗਵਾਈ ਵਿੱਚ ਅੱਜ ਖਾਸ ਤੌਰ ਤੇ ਤਿਆਰ ਕੀਤਾ ਗਿਆ ਲੰਗਰ ਹੜ੍ਹ ਪ੍ਰਭਾਵਿਤ ਇਲਾਕਿਆਂ ਵੱਲ ਭੇਜਿਆ ਗਿਆ, ਤਾਂ ਜੋ ਕਿ ਪੀੜਤ ਲੋਕਾਂ ਨੂੰ ਭੋਜਨ ਦੀ ਕੋਈ ਕਮੀ ਮਹਿਸੂਸ ਨਾ ਹੋਵੇ। ਇਸ ਤੋਂ ਇਲਾਵਾ ਸੰਗਠਨ ਵੱਲੋਂ ਲੋਕਾਂ ਦੀ ਸਿਹਤ ਸੰਭਾਲ ਲਈ ਡਾਕਟਰਾਂ ਦੀ ਟੀਮ ਵੀ ਭੇਜੀ ਗਈ। ਹੜ੍ਹ ਦੇ ਦੌਰਾਨ ਗੰਦੇ ਪਾਣੀ ਅਤੇ ਹੋਰ ਕਾਰਨਾਂ ਕਰਕੇ ਬਿਮਾਰੀਆਂ ਤੇਜ਼ੀ ਨਾਲ ਫੈਲ ਰਹੀਆਂ ਹਨ। ਇਸ ਲਈ ਸਮੇਂ ਸਿਰ ਚਿਕਿਤਸਾ ਸਹਾਇਤਾ ਪਹੁੰਚਾਉਣਾ ਬਹੁਤ ਜ਼ਰੂਰੀ ਸੀ। ਸੰਗਠਨ ਦੇ ਮੈਂਬਰ ਨੇ ਦੱਸਿਆ ਕਿ ਹਰ ਪੀੜਤ ਦੇ ਦਰਦ ਨੂੰ ਆਪਣਾ ਦਰਦ ਮੰਨਦਿਆਂ ਪੂਰੀ ਨਿਸ਼ਠਾ ਦੇ ਨਾਲ ਮਦਦ ਪਹੁੰਚਾਈ ਜਾਵੇਗੀ। ਅੰਮ੍ਰਿਤਸਰ ਤੋਂ ਪੱਤਰਕਾਰ ਵਿਸ਼ਾਲ ਸ਼ਰਮਾ ਦੀ ਖਾਸ ਰਿਪੋਰਟ।
ਮਾਤਾ ਕੀ ਜੈ। ਅੱਜ ਰਾਵੀ ਦਰਿਆ ਤੇ ਜਿੱਥੇ ਬੰਨ੍ਹ ਵੱਜ ਰਿਹਾ, ਉੱਥੇ ਅਸੀਂ ਪਹੁੰਚੇ ਆ, ਸਾਰੀ ਟੀਮ ਪਹੁੰਚੀ ਹੈ। ਇਦਾਂ ਹੀ ਅਸੀਂ ਇੱਕ ਮੈਸੇਜ ਦੇਣਾ ਚਾਹੁੰਦੇ ਆ, ਰਸਦ ਦੇਣ ਨਾਲੋਂ ਚੰਗਾ ਬਣੀ ਰਸਦ ਜਿਹੜਾ ਘਰੋਂ ਬਣਾ ਕੇ ਲਿਆਓ, ਚਾਹੇ ਇੱਕ ਟਾਈਮ ਦਾ, ਚਾਹੇ ਦੋ ਟਾਈਮ ਦਾ ਖਾਣਾ ਪਿੰਡਾਂ ਤੱਕ ਪਹੁੰਚਾਓ। ਰੋਟੀ ਬਣਾ ਕੇ ਦਿਓ, ਇਦਾਂ ਕਿਸੇ ਨੂੰ ਨਾ ਦਿਓ। ਜਿੰਨੀ ਨੀਡ ਆ, ਸਾਰੀਆਂ ਐਨਜੀਓ ਇਕੱਠੀਆਂ ਹੋਣ, ਆਪਣਾ ਆਪਣੀ ਜ਼ਿੰਮੇਵਾਰੀ ਲੈਣ, ਸਵੇਰ ਦੀ ਕੋਈ, ਦੁਪਹਿਰ ਦੀ ਕੋਈ, ਸ਼ਾਮ ਦੀ ਕੋਈ। ਤੇ ਬਾਕੀ ਜਿਹੜਾ ਨੁਕਸਾਨ ਹੋਇਆ ਉਹ ਸਰਕਾਰ ਆ। ਤੁਹਾਨੂੰ ਦਿਖਾਉਂਦੇ ਆ, ਦਿਖਾਓ ਜੀ। ਇੱਥੇ ਬੰਨ੍ਹ ਵੱਜ ਰਿਹਾ, ਬੰਨ੍ਹ ਦਿਖਾਓ, ਬੰਨ੍ਹ ਦਿਖਾਓ ਜੀ।
ਇੱਥੇ ਤੇ ਮਤਲਬ ਪਾਣੀ ਨੇ ਛੇੜਛਾੜ ਕੀਤੀ ਆ ਤੇ ਜਿਹੜੀ ਸਾਡੇ ਇਲਾਕੇ ਦੀ ਸੰਗਤ ਆ, ਇੱਥੇ ਬੰਨ੍ਹ ਬੰਨ੍ਹਣ ਡਈ ਆ ਤੇ ਬਹੁਤ ਮਜ਼ਬੂਤੀ ਦਾ ਕੰਮ ਹੋ ਰਿਹਾ।
ਰਾਸ਼ਟਰੀ ਭਗਵਾ ਸੈਨਾ ਸੰਗਠਨ ਦਾ ਨੈਸ਼ਨਲ ਪ੍ਰੈਜ਼ੀਡੈਂਟ। ਅੱਜ ਸਾਡੀ ਟੀਮ ਪੂਰੀ ਪਹੁੰਚੀ ਆ। ਸਾਡੇ ਭਰਾ ਜਿਹੜੇ ਰਾਜਕੁਮਾਰ ਜੀ, ਜਿਹੜੇ ਸਾਡੇ ਭਗਵਾ ਸ਼ਾਖਾ ਦੇ ਪ੍ਰਧਾਨ ਨੇ, ਨਾਲ ਉਹਨਾਂ ਵੱਲੋਂ ਤੇ ਉਹਨਾਂ ਦੇ ਸਹਿਯੋਗੀ ਮਿੱਤਰਾਂ ਵੱਲੋਂ ਅੱਜ ਇੱਕ ਉਪਰਾਲਾ ਕੀਤਾ ਗਿਆ ਹੜ੍ਹ ਪੀੜਤਾਂ ਲਈ। ਹੜ੍ਹ ਪੀੜਤਾਂ ਲਈ ਇੱਕ ਤੇ ਬਣਿਆ ਹੋਇਆ ਜਿਹੜਾ ਲੰਗਰ, ਦਾਲ ਫੁਲਕਾ, ਰੁਮਾਲੀ ਫੁਲਕਾ, ਉਹ ਭੇਜਿਆ ਗਿਆ ਜਾ ਰਿਹਾ। ਅਸੀਂ ਸਾਰੇ ਜਾ ਰਹੇ ਹਾਂ ਉੱਥੇ। ਨਾਲ ਦੇ ਨਾਲ ਸਾਡੇ ਡਾਕਟਰ ਤੁਲੀ, ਉਹਨਾਂ ਵੱਲੋਂ ਇੱਕ ਉਪਰਾਲਾ ਕੀਤਾ ਗਿਆ। ਉਹਨਾਂ ਦੇ ਡਾਕਟਰ ਪੈਨਲ, ਉਹਨਾਂ ਦਾ ਜਿਹੜਾ ਪੂਰਾ ਪ੍ਰੋਪਰ ਪੈਨਲ ਜਿਹੜਾ ਡਾਕਟਰਾਂ ਦਾ, ਉਹਨਾਂ ਵੱਲੋਂ 9:30 ਵਜੇ ਦਾ ਮੈਡੀਕਲ ਕੈਂਪ ਪੰਜ ਪਿੰਡਾਂ ਦੇ ਵਿੱਚ ਲਾਏ ਜਾ ਰਹੇ, ਗੱਗੋਮਾਹਲ, ਰਮਦਾਸ, ਜੱਟਾ ਤੇ ਹੋਰ ਵੀ ਕਈ ਪਿੰਡ ਨੇ ਜਿੱਥੇ ਪ੍ਰਭਾਵਿਤ ਨੇ। ਉਹ ਸਾਡੇ ਜਿਹੜੇ ਸ਼ਹਿਰ ਦੇ ਜਿਹੜੇ ਬਹੁਤ ਅੱਛੇ ਡਾਕਟਰ ਨੇ, ਲੋਕਾਂ ਦਾ ਚੈੱਕਅਪ ਕਰਦੇ ਹੋਏ ਉਹਨਾਂ ਨੇ ਨਾਲ ਲੋਕਾਂ ਦਾ ਚੈੱਕਅਪ ਕੀਤਾ ਜਾਏਗਾ ਉਹਨਾਂ ਵੱਲੋਂ ਤੇ ਨਾਲ ਜੋ ਉਹਨਾਂ ਨੂੰ ਪ੍ਰੋਬਲਮਸ ਹੋਣਗੀਆਂ, ਉਹਨਾਂ ਦੀ ਮੈਡੀਸਨ ਦਿੱਤੀ ਜਾਏਗੀ, ਮੈਡੀਕਲ ਕਿੱਟਾਂ ਦਿੱਤੀਆਂ ਜਾਣਗੀਆਂ, ਕਿਉਂਕਿ ਇਸ ਵੇਲੇ ਮੈਡੀਸਨ ਦੀ ਜ਼ਿਆਦਾ ਜ਼ਰੂਰਤ ਆ। ਦੇਖੋ, ਰਾਸ਼ਨ ਬਹੁਤ ਆ ਚੁੱਕਾ। ਸਭ ਤੋਂ ਪਹਿਲੀ ਗੱਲ ਹੈ, ਜੇ ਮੇਰਾ ਮੈਸੇਜ ਅੱਜ ਇੱਕੋ ਹੀ ਆ, ਸਾਡੀ ਭਗਵਾ ਸੈਨਾ ਦਾ ਮੈਸੇਜ ਇੱਕੋ ਹੈ, ਦੇਖੋ, ਜੇ ਪੰਜਾਬ ਦਾ ਕਿਸਾਨ ਰਹੇਗਾ ਤੇ ਸ਼ਹਿਰੀ ਰਹੇਗਾ। ਇਹ ਸਾਡਾ ਏਜੰਡਾ ਤੇ ਮੈਸੇਜ ਆ, ਕਿਉਂਕਿ ਕਿਸਾਨ ਨੂੰ ਇੱਕ ਵਾਰੀ ਦੀ ਜ਼ਰੂਰਤ ਨਹੀਂ ਹੈ, ਘੱਟੋ ਘੱਟ 5 ਸਾਲ ਦਾ ਲੰਬਾ ਸੰਘਰਸ਼ ਆ। ਇਹ ਜਿਹੜਾ ਸੰਘਰਸ਼ ਹੈ, ਸਾਨੂੰ ਰਲ ਕੇ ਤੈਅ ਕਰਨਾ ਪਏਗਾ। ਜੇਕਰ ਕਿਸਾਨ ਮਰੇਗਾ ਤੇ ਫਿਰ ਜਿਹੜਾ ਆਪਣਾ ਸ਼ਹਿਰੀ ਆ, ਉਹ ਹੀ ਮਰੇਗਾ। ਫਲ, ਸਬਜ਼ੀਆਂ, ਚੀਜ਼ਾਂ ਸਭ ਕੁਝ ਮਹਿੰਗੀਆਂ ਹੋ ਜਾਣਗੀਆਂ ਤੇ ਫਿਰ ਆਪਾਂ ਤੜਫਾਂਗੇ। ਇਸ ਲਈ ਅੱਜ ਹੀ ਆਪਣੇ ਕਿਸਾਨ ਭਰਾਵਾਂ ਦੀ ਬਾਂਹ ਫੜ ਲਈਏ ਤੇ ਸਭ ਕੁਝ ਵਧੀਆ ਰਹੇਗਾ।
ਪ੍ਰਧਾਨ ਜੀ, ਤੁਸੀਂ ਮੌਕੇ ਤੇ ਖੁਦ ਗਏ ਹੋ, ਕੀ ਹਾਲਾਤ ਦੇਖੇ ਉੱਥੋਂ ਦੇ?
ਦੇਖੋ ਜੀ, ਸਾਡੀ ਅਜਨਾਲਾ ਟੀਮ ਪਿਛਲੇ 7 ਦਿਨ ਤੋਂ ਲੰਬਾ ਸੰਘਰਸ਼ ਕਰਦੇ ਹੋਏ ਜੋ ਮਦਦ ਹੁੰਦੀ ਹੈ, ਦੇਖੋ, ਪੰਜਾਬ ਨੇ ਪੰਜਾਬ ਦੀ ਬਾਂਹ ਫੜੀ ਹੈ, ਇਹ ਸਭ ਨੇ ਦੇਖਿਆ। ਪੰਜਾਬੀ ਹੀ ਪੰਜਾਬੀ ਦੀ ਬਾਂਹ ਫੜੀ ਆ, ਨਾ ਕਿ ਇਹ ਬਾਂਹ ਕਿਸੇ ਸਰਕਾਰ ਨੇ ਫੜੀ ਆ। ਸਰਕਾਰੀ ਲੋਕ ਸਿਰਫ ਉੱਥੇ ਜਾ ਕੇ ਫੋਟੋਆਂ ਖਿਚਾ ਰਹੇ ਨੇ। ਅੱਜ ਅਸੀਂ ਹਾਲਾਤ ਇਹ ਦੇਖੇ ਆ, ਜਿਹੜੇ ਉੱਥੇ ਹੜ੍ਹ ਪੀੜਤ ਨੇ, ਉਹਨਾਂ ਨੂੰ ਬਿਲਕੁਲ ਪੰਜਾਬੀਆਂ ਨੇ ਇੱਕ ਦੂਜੇ ਦੀ ਮਦਦ ਕੀਤੀ ਹੈ। ਪਰ ਅੱਜ ਮੈਂ ਇਹ ਸੁਨੇਹਾ ਦਊਂਗਾ, ਸੰਘਰਸ਼ ਲੰਬਾ ਹੈ ਤੇ ਬਾਂਹ ਛੱਡਣੀ ਨਹੀਂ ਆ। ਜਿੱਥੇ ਇਹਨਾਂ ਨੂੰ ਡੀਜ਼ਲ ਦੀ, ਜਿੱਥੇ ਇਹਨਾਂ ਨੂੰ ਜ਼ਮੀਨਾਂ ਦੀਆਂ ਚੀਜ਼ਾਂ ਦੀ ਜ਼ਰੂਰਤ ਪੈਂਦੀ ਆ, ਸਰਕਾਰ ਦਵੇ ਨਾ ਦਵੇ, ਇੱਕ ਇਹੋ ਜਿਹਾ ਸਿਸਟਮ ਤਿਆਰ ਕਰੀਏ, ਸਕੈਨਰ ਤਿਆਰ ਕਰੀਏ, ਇਹ ਸਾਡੇ ਵੱਲੋਂ ਨਾ ਹੋਵੇ, ਡੀਸੀ ਮੈਡਮ ਵੱਲੋਂ ਹੋਵੇ, ਵੀ ਜਿਹੜਾ ਬੰਦਾ ਤਿਲ ਫੁੱਲ ਉਹ 'ਚ ਪਾਵੇ ਤੇ ਉੱਥੋਂ ਹੀ ਪੈਸਾ ਰਿਲੀਜ਼ ਹੋ ਕੇ ਪਿਛਲੇ ਪੂਰੇ 5 ਸਾਲ, 4 ਸਾਲ, ਜਦੋਂ ਤੱਕ ਇਹ ਫਸਲਾਂ ਸਹੀ ਨਹੀਂ ਹੁੰਦੀਆਂ, ਸਾਨੂੰ ਇਹ ਪੈਸਾ ਦੇਣਾ ਚਾਹੀਦਾ ਤਾਂ ਜੋ ਇਨਸਾਨੀਅਤ ਜਿੰਦੀ ਰਹੇ, ਕਿਸਾਨ ਜਿੰਦਾ ਰਹੇ।
ਡੀਸੀ ਮੈਡਮ ਡਟੇ ਨੇ 12, 15, 20 ਦਿਨ।
ਇਹਦੇ 'ਚ ਦੋ ਰਾਏ ਨਹੀਂ ਜੀ।
ਡੀਸੀ ਮੈਮ ਦੀ ਡਿਊਟੀ ਤੇ ਸੀ, ਪਰ ਡਿਊਟੀ 'ਚ ਕੋਈ ਨੰਗੀ ਪੈਰੀ ਪਾਣੀ 'ਚ ਨਹੀਂ ਖਲੋਂਦਾ। ਵੇਖੋ, ਇੱਕ ਦਿਖਾਵਾ ਤੇ ਇੱਕ ਭਾਵ, ਦੋਵਾਂ 'ਚ ਫਰਕ ਹੁੰਦਾ ਹੈ। ਇਸ ਗੱਲ ਦਾ ਅਸੀਂ ਰਾਸ਼ਟਰੀ ਭਗਵਾ ਸੈਨਾ ਸੰਗਠਨ, ਜਦੋਂ ਇਹ ਚੀਜ਼ਾਂ ਸ਼ਾਂਤ ਹੋ ਜਾਣਗੀਆਂ, ਪ੍ਰਭਾਵਿਤ ਇਲਾਕੇ ਠੀਕ ਹੋ ਜਾਣਗੇ, ਫਿਰ ਅਸੀਂ ਖੁਦ ਆਪਣੇ ਡੀਸੀ ਅੰਮ੍ਰਿਤਸਰ, ਐਸਐਸਪੀ ਦਿਹਾਤੀ ਤੇ ਸੀਪੀ ਅੰਮ੍ਰਿਤਸਰ ਨੂੰ ਸਨਮਾਨਿਤ ਕਰਨ ਜਾਵਾਂਗੇ ਤੇ ਨਾਲ ਉਹਨਾਂ ਨੂੰ ਸਲੂਟ ਕਰਕੇ ਆਵਾਂਗੇ ਵੀ ਅਫਸਰ ਹੋਣ ਤੇ ਤੁਹਾਡੇ ਵਰਗੇ ਹੋਣ।
ਧੰਨਵਾਦ।